ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਾਜ਼ਿਲਕਾ ਜ਼ਿਲ੍ਹੇ ਵਿੱਚ ਲਗਾਤਾਰ ਮੁਹਿੰਮ ਚੱਲ ਰਹੀ ਹੈ। ਇਸ ਤਹਿਤ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਜਿੱਥੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਉੱਥੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਹਿ ਢੇਰੀ ਵੀ ਕੀਤਾ ਜਾ ਰਿਹਾ ਹੈ। ਅੱਜ ਐਸਐਸਪੀ ਸਰਦਾਰ ਗੁਰਮੀਤ ਸਿੰਘ ਦੀ ਅਗਵਾਈ ਵਿੱਚ ਥਾਣਾ ਅਰਨੀਵਾਲਾ ਅਧੀਨ ਆਉਂਦੇ ਪਿੰਡ ਟਾਹਲੀਵਾਲਾ ਬੋਦਲਾ ਵਿੱਚ ਨਸ਼ਾ ਤਸਕਰ ਪ੍ਰਵੀਨ ਰਾਣੀ ਉਰਫ ਰਵੀਨਾ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਜਿਸ ਖਿਲਾਫ ਗੈਰ ਕਾਨੂੰਨੀ ਧੰਦੇ ਵਿੱਚ ਸ਼ਾਮਲ ਹੋਣ ਦੇ ਮੁਕੱਦਮੇ ਵੀ ਦਰਜ ਹਨ। ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਇਹ ਜੰਗ ਅਜੇ ਜਾਰੀ ਹੈ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਚੱਲ ਰਹੀ ਜੰਗ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਹੀ ਨਹੀਂ, ਸਗੋਂ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਵੀ ਨਵੀਂ ਜ਼ਿੰਦਗੀ ਦੇਣ ਲਈ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਐਸਐਸਪੀ ਨੇ ਦੱਸਿਆ ਕਿ ਇਹਨਾਂ ਨੌਜਵਾਨਾਂ ਦਾ ਇਲਾਜ ਮੁਫਤ ਕੀਤਾ ਜਾਂਦਾ ਹੈ ਤੇ ਸਿਹਤ ਵਿਭਾਗ ਵੱਲੋਂ ਹਰ ਤਰ੍ਹਾਂ ਦੀ ਸੁਵਿਧਾ ਉਹਨਾਂ ਨੂੰ ਉਪਲਬਧ ਕਰਵਾਈ ਜਾ ਰਹੀ ਹੈ। ਐਸਐਸਪੀ ਫਾਜ਼ਿਲਕਾ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਚ ਸਾਡਾ ਸਾਥ ਦੇਣ ਤੇ ਜੇਕਰ ਤੁਹਾਡੇ ਆਸ-ਪਾਸ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਜਾਂ ਖਰੀਦਦਾ ਹੈ ਤਾਂ ਤੁਰੰਤ ਫਾਜ਼ਿਲਕਾ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ। ਉਹਨਾਂ ਕਿਹਾ ਕਿ ਸੇਫ ਪੰਜਾਬ ਚੈਟਬੋਟ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ 'ਤੇ ਜਾਣਕਾਰੀ ਦਿੱਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕੰਟਰੋਲ ਰੂਮ ਨੰਬਰ ਪਚਾਸੀ ਪੰਜ ਸੌ ਅਠਾਸੀ ਜ਼ੀਰੋ ਜ਼ੀਰੋ ਨੌ ਸੌ 'ਤੇ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਇਸ ਮੌਕੇ ਐਸਐਸਪੀ ਨੇ ਹੋਰ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਅੱਜ ਵੇਖੋ, ਅਸੀਂ ਇੱਥੇ ਪਿੰਡ ਟਾਹਲੀਵਾਲਾ ਬੋਦਲਾ ਆਏ। ਇੱਥੇ ਫੋਰੈਸਟ ਵਿਭਾਗ ਵੱਲੋਂ ਕੋਈ ਕੰਪਲੇਂਟ ਸੀਗੀ ਕਿ ਇੱਥੇ ਇਸ ਜਗ੍ਹਾ ਤੇ ਰੋਡ ਸਾਈਡ ਤੇ ਜਿਹੜਾ ਇਹ ਕਾਫੀ ਘਰਾਂ ਨੇ ਜਿਹੜੀ ਇੱਥੇ ਜਿਹੜੀ ਇਨਕਰੋਚਮੈਂਟ ਕੀਤੀ ਹੋਈ ਆ। ਸੋ ਇਹਨਾਂ ਵੱਲੋਂ ਪ੍ਰੋਪਰ ਇਹਨਾਂ ਨੂੰ ਨੋਟ ਸਰਵ ਕੀਤਾ ਗਿਆ। ਨੋਟ ਸਰਵ ਤੋਂ ਬਾਅਦ ਜਿਹੜਾ ਇਹਨਾਂ ਨੇ ਇਨਕਰੋਚਮੈਂਟ ਨਹੀਂ ਹਟਾਈ, ਇਹਨਾਂ ਨੇ ਫਿਰ ਪ੍ਰੋਪਰ ਵੇ ਨਾਲ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਡਿਪਟੀ ਕਮਿਸ਼ਨਰ ਨੂੰ ਲਿਖ ਕੇ ਤੇ ਇੱਥੇ ਡਿਊਟੀ ਮੈਜਿਸਟ੍ਰੇਟ, ਜਿਹਦੇ ਵਿੱਚ ਬੀਡੀਓ ਮੈਡਮ ਨੇ, ਨਾਲ ਫੋਰੈਸਟ ਡਿਪਾਰਟਮੈਂਟ ਦੇ ਰੇਂਜ ਅਫਸਰ ਨੇ, ਇਹਨਾਂ ਨੇ ਆ ਕੇ ਇੱਥੇ ਫਿਰ ਨਾਲ ਸਾਡੇ ਆਪਣੇ ਪੁਲਿਸ ਮਦਦ ਲੈ ਕੇ ਤੇ ਇੱਥੇ ਜਿਹੜੀ ਆਪਾਂ ਇਨਕਰੋਚਮੈਂਟ ਇਹ ਹਟਾਈ ਆ। ਇਹ ਇੱਕ ਘਰ ਪ੍ਰਵੀਨ ਦਾ ਸੀਗਾ, ਪ੍ਰਵੀਨ ਏਲੀਅਸ ਰਾਣੀ ਸੀ। ਇਹਦੇ ਵਿੱਚ ਨਾਲ ਇਹ ਵੀ ਸੀਗਾ ਵੀ ਇਹਦੇ ਇਹ ਡਰੱਗ ਦਾ ਕੰਮ ਵੀ ਕਰਦੀ ਸੀਗੀ। ਇਹਦੇ ਖਿਲਾਫ ਵੀ ਕਰੀ- ਇਹਦੀ ਕ੍ਰਿਮੀਨਲ ਹਿਸਟਰੀ ਆ। ਇੱਕ ਇਹਦੇ ਖਿਲਾਫ ਡਰੱਗ ਦਾ ਕੇਸ ਦਰਜ ਆ, ਇੱਕ ਇਹਦੇ ਖਿਲਾਫ ਕੋਈ ਚੋਰੀ ਵਗੈਰਾ ਦਾ। ਸੋ ਇਹਨਾਂ ਦੀ ਹਿਸਟਰੀ ਥੋੜੀ ਇਹ ਸੀਗੀ। ਇਸ- ਇਹਦੇ ਵਿੱਚ ਜਿਹੜਾ ਇਹਦੇ ਵਿੱਚ ਜਿਹੜਾ ਆਪਾਂ ਘਰ ਡਿਮੋਲਿਸ਼ ਕੀਤਾ, ਇਹਦਾ ਜਿੰਨਾ ਕੁ ਇਨਕਰੋਚਡ ਏਰੀਆ ਉਹ ਸਾਰਾ ਡਿਮੋਲਿਸ਼ ਕਰਤਾ। ਸੋ ਸਾਡੇ ਵੱਲੋਂ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਵੀ ਜਿੱਥੇ ਇਨਕਰੋਚਮੈਂਟ ਡਰਾਈਵ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਆਪਾਂ ਬਿਲਕੁਲ ਜਿਹੜਾ ਪੁਲਿਸ ਮਦਦ ਦੇ ਕੇ ਤੇ ਉਹ ਜਿਹੜਾ ਇਨਕਰੋਚਮੈਂਟ ਡਰਾਈਵ ਜਿਹੜਾ ਨੇ ਸ਼ੁਰੂ ਕੀਤਾ, ਉਹਨੂੰ ਆਪਾਂ ਸਕਸੈਸਫੁਲੀ ਐਗਜ਼ੀਕਿਊਟ ਕਰਦੇ ਹਾਂ। ਇਸ ਤੋਂ ਇਲਾਵਾ ਨਾਲ ਨਾਲ ਹੀ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਵਿੱਚ ਵੀ ਜਿਹੜਾ ਸਾਡੇ ਵੱਲੋਂ ਇਹ ਚੀਜ਼ ਵੱਲ ਜਿਹੜਾ ਕਾਫੀ ਜ਼ਿਆਦਾ ਤਵੱਜੋ ਦੇ ਦਿੱਤੀ ਹੈ ਵੀ ਕੋਈ ਵੀ ਜਿਹੜਾ ਸਮਗਲਰ ਵਗੈਰਾ, ਜਿਨ੍ਹਾਂ ਨੇ ਕਿਤੇ ਇਲੀਗਲ ਇਨਕਰੋਚਮੈਂਟਾਂ ਕੀਤੀਆਂ ਹੋਈਆਂ ਸਾਰੀਆਂ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਸ ਧੰਦੇ ਨਾਲ ਜੁੜਿਆ, ਉਹਦੇ ਖਿਲਾਫ ਅਸੀਂ ਜਿਹੜੀ ਸਖਤ ਕਾਰਵਾਈ ਕਰਦੇ ਹਾਂ।